ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਜੀ। ਸਾਡੇ ਕੋਲ ਡੀਐਸਪੀ ਸਾਹਿਬ ਆਪ ਆਏ ਸੀਗੇ, ਗੁਰਦੁਆਰਾ ਸਾਹਿਬ ਇਕੱਠ ਕੀਤਾ ਸੀਗਾ ਆਪਾਂ। ਉੱਥੋਂ ਅਸੀਂ ਕੱਲ ਧਰਨਾ ਲਾਣਾ ਸੀਗਾ। ਕੱਲ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਧਰਨਾ ਨਾ ਲਾਓ, ਅਸੀਂ ਆਪ ਹੀ ਕਾਰਵਾਈ ਕਰਾਂਗੇ। ਸਾਨੂੰ ਰਾਤ ਅੱਠ ਵਜੇ ਦਾ ਟਾਈਮ ਦਿੱਤਾ ਸੀ ਇਹਨੇ ਮੀਟਿੰਗ ਦਾ ਕਿ ਆਪਾਂ ਸਾਰੇ ਬੰਦੇ ਫੜ ਲਾਂਗੇ। ਇਹਨਾਂ ਨੇ ਚੌਵੀ ਘੰਟੇ ਦਾ ਟਾਈਮ ਤਾਂ ਚੌਵੀ ਘੰਟੇ ਗਿਆਰਾਂ ਵਜੇ ਤੱਕ ਖਤਮ ਹੋ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਨੇ ਕੁਝ ਕਾਰਵਾਈ ਨਹੀਂ ਕੀਤੀ। ਸਵੇਰੇ ਵੀ ਮੈਂ ਪੁੱਛਿਆ, ਕਹਿੰਦੇ ਜੀ ਕਾਰਵਾਈ ਚੱਲ ਰਹੀ ਆ। ਅੱਜ ਵੀ ਸਾਡੇ ਇੱਕ ਭਾਜੀ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਕਹਿੰਦੇ ਦੋ ਦਿਨ ਹੋਰ ਰੁਕੋ। ਡੈੱਡ ਬੋਡੀ ਪਈ ਨੂੰ ਚੌਥਾ ਦਿਨ ਆ ਜੀ ਅੱਜ। F I I F R F I R ਨੂੰ ਹੋਈ ਨੂੰ ਢਾਈ ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਬੰਦਾ ਹਜੇ ਤੱਕ ਮੁਜਰਿਮ ਇਹਨਾਂ ਨੇ ਨਹੀਂ ਫੜਿਆ ਆ। ਦੇਖੋ, ਇਹਨਾਂ ਨੇ ਪੂਰੀ ਢਿੱਲ ਵਰਤੀ ਆ। ਚੌਵੀ ਘੰਟੇ ਹੋ ਗਏ, ਚੌਵੀ ਘੰਟਿਆਂ 'ਚ ਇਹਨਾਂ ਨੇ ਪੁਲਿਸ ਉਹਨਾਂ ਨੂੰ ਦੌੜਨ ਨੂੰ ਪੂਰਾ ਮੌਕਾ ਦਿੱਤਾ, ਇਹਨਾਂ ਨੇ ਰੇਡ ਤੱਕਰ ਵੀ ਨਹੀਂ ਮਾਰੀ।
ਫੜ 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 ਕਿਉਂ ਨਹੀਂ ਰਹੇ? ਵਿੱਚੇ ਹੁਣ ਇਹ ਵੀ ਬੰਦੇ ਕਹਿ ਰਹੇ ਆ ਕਿ ਉਹਨਾਂ ਨੂੰ ਪੋਲੀਟੀਕਲ ਸ਼ੈਲਟਰ ਹੈ ਜੀ।
ਇਹਨਾਂ ਨੂੰ ਪੋਲੀਟੀਕਲ ਪੂਰਾ ਜ਼ਿਆਦਾ, ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੈਸ਼ਰ ਆ ਜੀ। ਇਹ ਕ- ਮਤਲਬ ਸਾਨੂੰ ਇਸ ਗੱਲ ਦਾ ਵੀ ਪਤਾ ਲੱਗਾ, ਸਾਰਾ ਪ੍ਰੈਸ਼ਰ ਉਹਨਾਂ ਦਾ ਆ, ਉਹਨਾਂ ਦੇ ਕਰਕੇ ਸਾਰਾ ਇਹ ਕੰਮ ਰੁਕਿਆ ਪਿਆ, ਨਹੀਂ ਕਰ ਰਹੇ ਆ ਇਹ।
ਇੱਕ ਬਿੰਦੂ ਸ਼ਰਮਾ ਕੌਣ ਹੈ ਜਿਹਦਾ ਜ਼ਿਆਦਾ ਕੀਤਾ ਜਾ ਰਿਹਾ, ਉਹਦੇ ਖਿਲਾਫ ਨਾਰੇ?
ਇਹ ਸਾਡੇ ਬਾਜ਼ਾਰ ਦੇ ਹੀ ਆ ਜੀ, ਉਹਨਾਂ ਦੇ ਮਤਲਬ ਕਰਕੇ। ਹੁਣ ਸਾਨੂੰ ਪ੍ਰੋਪਰ ਨਹੀਂ ਇਸ ਚੀਜ਼ ਦਾ ਪਤਾ, ਪਰ ਸਾਨੂੰ ਇੰਨਾ ਪਤਾ ਆ ਕਿ ਸਾਰੀ ਸ਼ਹਿ ਆਮ ਆਦਮੀ ਪਾਰਟੀ ਦੀ ਆ, ਸਾਰੀ ਸ਼ਹਿ ਇੱਥੇ ਦੇ ਐਮਐਲਏ ਸਾਹਿਬ ਦੀ ਆ, ਸਾਰੀ ਸ਼ਹਿ ਇੱਥੇ ਦੇ ਬੰਦਿਆਂ ਦੀ ਆ। ਜਿਹੜੇ ਪੋਲੀਟੀਕਲ ਬੰਦੇ ਆ, ਉਹਨਾਂ ਦੀ ਸ਼ਹਿ ਪੂਰੀ ਆ। ਉਹਨਾਂ ਕਰਕੇ ਪ੍ਰੈਸ਼ਰ ਕਰਕੇ ਪੁਲਿਸ ਪ੍ਰੋਪਰ ਨਹੀਂ ਕਾਰਵਾਈ ਕਰ ਰਹੀ ਆ। ਸਾਡਾ ਭਰਾ ਮਰ ਗਿਆ ਆ, ਸਾਡਾ ਭਰਾ ਮਰ ਗਿਆ, ਅਸੀਂ ਇਨਸਾਫ ਚਾਹੁੰਦੇ। ਉਹ ਚਾਰੇ ਬੰਦੇ ਸਾਨੂੰ ਕਾਤਲ ਹੋਣੇ ਹੀ ਚਾਹੀਦੇ ਆ। ਅਸੀਂ ਧਰਨਾ ਨਹੀਂ ਇੱਥੋਂ ਚੁੱਕਣਾ, ਨਾ ਅਸੀਂ ਪੋਸਟਮਾਰਟਮ ਕਰਨਾ, ਨਾ।